ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਬਲਾਸਟ, ਜਿਹਨੂੰ ਭਰੜ ਰੋਗ, ਘੰਡੀ ਰੋਗ, ਗਰਦਨ ਮਰੋੜ ਆਪਾਂ ਕਹਿ ਦਿੰਦੇ ਹਾਂ। ਬਾਸਮਤੀ ਦੀ ਫਸਲ ਦੇ ਵਿੱਚ ਖਾਸ ਤੌਰ 'ਤੇ ਜਿਵੇਂ ਪੁਰਾਣੀਆਂ ਜਾਂ ਗੈਰ ਸਿਫਾਰਸ਼ੀ ਕਿਸਮਾਂ, ਜਿਹਦੇ ਵਿੱਚ ਮੁੱਛ ਵਾਲਾ ਜਾਂ ਪੂਸਾ ਬਾਸਮਤੀ 1121 ਹੈ, 1509, ਇਹਨਾਂ ਦੇ ਵਿੱਚ ਇਹ ਜ਼ਿਆਦਾ ਆਉਂਦਾ। ਬਾਸਮਤੀ ਦੀਆਂ ਜਿਹੜੀਆਂ ਨਵੀਆਂ ਕਿਸਮਾਂ ਨੇ, ਉਹਨਾਂ ਦੇ ਵਿੱਚ ਵੀ ਇਹੀ ਸਿਫਾਰਸ਼ ਹੈ ਕਿ ਤੁਸੀਂ ਯੂਰੀਆ ਜਿਹੜੀ ਨਾਈਟ੍ਰੋਜਨ ਹੈ, ਉਹ ਬੜੀ ਸਿਫਾਰਸ਼ ਅਨੁਸਾਰ ਅਤੇ ਜ਼ਰੂਰਤ ਤੋਂ ਜ਼ਿਆਦਾ ਨਹੀਂ ਪਾਉਣੀ, ਬੜੇ ਸਾਵਧਾਨੀ ਨਾਲ, ਢੰਗ ਤਰੀਕੇ ਨਾਲ ਪਾਉਣ ਦੀ ਜ਼ਰੂਰਤ ਹੁੰਦੀ ਹੈ। ਜੇ ਓਵਰਡੋਜ਼ ਵਰਤੋਂਗੇ ਤਾਂ ਜਿਹੜੀਆਂ ਰੈਜ਼ਿਸਟੈਂਟ ਵੈਰਾਈਟੀਆਂ ਵੀ ਨਵੀਆਂ ਆਈਆਂ ਬਿਮਾਰੀਆਂ ਪ੍ਰਤੀ, ਉਹਨਾਂ ਦੇ ਵਿੱਚ ਵੀ ਇਹ ਰੋਗ ਆਉਣਾ ਸ਼ੁਰੂ ਹੋ ਸਕਦਾ। ਤਾਂ ਜਿਹੜੇ ਬਲਾਸਟ ਦੇ ਵਿੱਚ, ਇਹ ਮੈਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਨਿਸ਼ਾਨੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਬਲਾਸਟ ਦੀਆਂ। ਪੱਤਿਆਂ 'ਤੇ ਸਲੇਟੀ ਰੰਗ ਦੇ ਧੱਬੇ ਪੈਂਦੇ ਆ, ਜਿਹੜੇ ਕਿਨਾਰਿਆਂ ਤੋਂ ਭੂਰੇ ਰੰਗ ਦੇ ਹੁੰਦੇ ਆ। ਮੁੰਜਰਾਂ ਦੇ ਮੁੱਢ 'ਚ ਕਾਲੇ ਰੰਗ ਦੇ ਦਾਗ ਪੈ ਜਾਂਦੇ ਆ। ਜਦੋਂ ਮੁੰਜਰਾਂ ਨਿਕਲਦੀਆਂ, ਮੁੰਜਰਾਂ ਹੇਠਾਂ ਝੁਕ ਜਾਂਦੀਆਂ ਅਤੇ ਦਾਣਾ ਨਹੀਂ ਭਰਦਾ, ਫੋਕ ਪੈ ਜਾਂਦੀ ਹੈ, ਦਾਣਾ ਹੌਲਾ ਪੈ ਜਾਂਦਾ, ਝਾੜ 'ਤੇ ਕਾਫੀ ਅਸਰ ਪੈ ਜਾਂਦਾ, ਖਾਸ ਤੌਰ 'ਤੇ ਬਾਸਮਤੀ ਦੇ ਵਿੱਚ। ਜਿੱਥੇ ਨਾਈਟ੍ਰੋਜਨ ਖਾਦ ਦੀ ਵਧੇਰੇ ਮਾਤਰਾ ਪਾਈ ਹੋਵੇ, ਉੱਥੇ ਇਹਦਾ ਹਮਲਾ ਜ਼ਿਆਦਾ ਹੁੰਦਾ। ਤਾਂ ਇਹਦੀ ਰੋਕਥਾਮ ਦੇ ਵਿੱਚ ਜਿਹੜੀ ਕਿਸਾਨ ਵੀਰਾਂ ਦਾ ਇਹ ਸਵਾਲ ਸੀ ਕਿ ਸਭ ਤੋਂ ਵਧੀਆ ਉੱਲੀ ਨਾਸ਼ਕ ਜਾਂ ਟੌਪ ਦਾ ਜਿਹੜਾ ਉੱਲੀ ਨਾਸ਼ਕ ਕਿਹੜਾ, ਜਿਹਦੇ ਨਾਲ ਇਹ ਰੋਗ ਨਾ ਆਵੇ ਜਾਂ ਆਇਆ ਹੋਇਆ ਰੋਗ ਰੁਕੇ। ਤਾਂ ਕਿਸਾਨ ਵੀਰੋ, ਇੱਕ ਤਾਂ ਆਪਾਂ ਉੱਲੀ ਨਾਸ਼ਕ ਜਿਹੜਾ ਕਰਨਾ ਸਪਰੇਅ, ਉਹਦੇ ਸਿਲੈਕਸ਼ਨ ਕਰਨੀ ਕਿ ਕਿਹੜਾ ਕਰੀਏ, ਅਤੇ ਦੂਸਰਾ ਉਹਨੂੰ ਕਰਨ ਦਾ ਢੰਗ ਤਰੀਕਾ। ਜਿਹੜਾ ਉੱਲੀ ਨਾਸ਼ਕ ਹੈ, ਬੈਸਟ ਰਿਜ਼ਲਟ ਹੈ ਅਤੇ ਸਿਫਾਰਸ਼ ਹੈ, ਉਹਦੇ ਵਿੱਚ ਤੁਸੀਂ ਐਜੋਕਸੀਸਟੋਬਿਨ ਪਲੱਸ ਡਾਈਫਨਕੋਨਾਜ਼ੋਲ ਟੈਕਨੀਕਲ ਆਉਂਦਾ, ਟਰਾਈਫਲੋਕਸੀਸਟੋਬਿਨ ਪਲੱਸ ਟੈਬੂਕੋਨਾਜ਼ੋਲ ਵੀ ਕੰਮ ਕਰ ਜਾਂਦਾ, ਪਰ ਐਜੋਕਸੀਸਟੋਬਿਨ ਪਲੱਸ ਡਾਈਫਨਕੋਨਾਜ਼ੋਲ, ਜਿਹੜਾ ਕੋਈ ਬ੍ਰਾਂਡ ਨੇਮ ਤੁਸੀਂ ਐਮੀਸਟਾਰ ਟੌਪ ਦੇ ਨਾਂ 'ਤੇ ਜਾਣਦੇ ਆ, 325 SC 200 millilitre ਪ੍ਰਤੀ ਏਕੜ। ਇਹ ਤੁਸੀਂ ਬਾਏ ਨੇਮ ਤੋਂ ਇਲਾਵਾ ਹੋਰ ਕੰਪਨੀ 'ਚ ਵੀ ਤੁਹਾਨੂੰ ਐਜੋਕਸੀਸਟੋਬਿਨ ਪਲੱਸ ਡਾਈਫਨਕੋਨਾਜ਼ੋਲ ਮਿਲਦਾ, ਤਾਂ ਤੁਸੀਂ ਪੱਕੇ ਬਿੱਲ 'ਤੇ ਜੇ ਤੁਹਾਨੂੰ ਘੱਟ ਰੇਟ 'ਤੇ ਮਿਲਦਾ ਤਾਂ ਉਹ ਵੀ ਲੈ ਕੇ ਸਪਰੇਅ ਉਹਦੀ ਕਰ ਸਕਦੇ ਆ। ਜਾਂ ਜਨੇਬ ਜਿਹੜੀ ਇੰਡੋਫਿਲ Z78 ਦੇ ਨਾਂ 'ਤੇ 75% WP powder form ਦੇ ਵਿੱਚ ਜਨੇਬ ਆਉਂਦੀ ਹੈ, ਅੱਧਾ ਕਿਲੋ ਸਪਰੇਅ ਕਰ ਸਕਦੇ ਆ। ਬਦਲਵੀਂ ਸਪਰੇਅ ਆਪਾਂ ਹਰ ਸਾਲ ਕੋਸ਼ਿਸ਼ ਕਰੀਏ ਕਰਨ ਦੀ। ਅਤੇ ਜੇ ਤੁਸੀਂ ਜਿਹੜਾ ਹੈਗਾ ਟਾਈਮਿੰਗ ਹੈ, ਜਿਹੜੀ ਬੈਸਟ ਟਾਈਮਿੰਗ ਹੈ, ਤੁਸੀਂ ਇਸ ਤਰ੍ਹਾਂ ਕਰੋ ਕਿ ਆਪਾਂ ਜਦੋਂ ਫਸਲ ਗੋਭ 'ਚ ਹੈ, ਨਸਾਰੇ ਤੋਂ ਲਗਭਗ ਲਗਭਗ 10 ਦਿਨ ਪਹਿਲਾਂ ਆਪਾਂ ਜਨੇਬ ਦੀ ਸਪਰੇਅ ਕਰ ਦਈਏ Z78 ਅੱਧਾ ਕਿਲੋ ਪ੍ਰਤੀ ਏਕੜ 200 ਲੀਟਰ ਪਾਣੀ ਦੇ ਵਿੱਚ। 200 ਲੀਟਰ ਪਾਣੀ ਦਾ ਮਤਲਬ ਹੈ ਕਿ ਆਪਾਂ 200 ਲੀਟਰ ਹੀ ਵਰਤਣਾ। ਕਈ ਵਾਰ ਕਿਸਾਨ ਵੀਰ ਕੀ ਕਰਦੇ ਆ, ਉੱਲੀ ਨਾਸ਼ਕ ਵਰਤ ਲੈਂਦੇ ਆ ਵਧੀਆ, ਪਰ ਪਾਣੀ 100 ਲੀਟਰ 'ਚ ਸਪਰੇਅ ਕਰ ਦਿੰਦੇ ਆ, ਕਰ ਵੀ ਦੁਪਹਿਰ ਵੇਲੇ ਦਿੰਦੇ ਆ, ਤਾਂ ਫਿਰ ਕਹਿੰਦੇ ਜੀ ਉੱਲੀ ਨਾਸ਼ਕ ਨੇ ਕੰਮ ਨਹੀਂ ਕੀਤਾ। ਢੰਗ ਤਰੀਕਾ ਆਪਾਂ ਆਪਦੇ ਹਿਸਾਬ ਨਾਲ ਵਰਤਦੇ ਆ, ਉੱਲੀ ਨਾਸ਼ਕ ਚੰਗਾ ਵਰਤਦੇ, ਪਰ ਉਹ ਜੇ ਢੰਗ ਤਰੀਕਾ ਹੀ ਆਪਣਾ ਸਹੀ ਨਹੀਂ ਹੈਗਾ ਤਾਂ ਫਿਰ ਉਹ ਕੰਮ ਘੱਟ ਕਰੂਗਾ ਜਾਂ ਨਹੀਂ ਕਰੂਗਾ, ਆਪਾਂ ਨੂੰ ਰਿਜ਼ਲਟ ਨਹੀਂ ਮਿਲੂਗਾ। 200 ਲੀਟਰ ਪਾਣੀ ਦੇ ਵਿੱਚ ਸਵੇਰੇ ਜਾਂ ਕੋਸ਼ਿਸ਼ ਕਰੋ ਕਿ ਬਾਅਦ ਦੁਪਹਿਰ ਸ਼ਾਮ ਨੂੰ ਸਪਰੇਅ ਕਰੋ, ਬਹੁਤ ਵਧੀਆ ਜਿਹੜੇ ਨਤੀਜੇ ਇਹਦੇ ਮਿਲਦੇ ਆ। ਅਤੇ ਸਪਰੇਅ ਬਾਰੇ ਆਪਾਂ ਜਿਹੜੀ ਗੱਲ ਕਰ ਰਹੇ ਸੀਗੇ ਤੇ ਜਿਹੜੀ ਗੋਭ ਵਿੱਚ ਆਉਣ ਸਮੇਂ, ਮਤਲਬ ਨਸਾਰੇ ਤੋਂ ਲਗਭਗ ਲਗਭਗ 10-12 ਦਿਨ ਪਹਿਲਾਂ ਤੁਸੀਂ ਜਨੇਬ Z78 ਅੱਧਾ ਕਿੱਲੋ 200 ਲੀਟਰ ਪਾਣੀ 'ਚ ਹੱਥ ਵਾਲੇ ਪੰਪ ਨਾਲ ਜਾਂ ਬੂਮ ਸਪਰੇਅਰ ਜਿਹੜਾ ਟਰੈਕਟਰ ਮਾਊਂਟਡ ਆਉਂਦਾ ਉਹਦੇ ਨਾਲ, ਕਿਉਂਕਿ ਆਮ ਤੌਰ 'ਤੇ ਕੀ ਵਰਤਦੇ ਆਪਾਂ ਇੰਜਣ ਵਾਲਾ ਪੰਪ ਅਤੇ ਲਾਂਸ ਮੂਹਰੇ ਲੱਗੀ ਹੁੰਦੀ ਬਾਗਾਂ ਵਾਲੀ, ਸਿੱਧੀ ਧੁੰਦ ਬਣਾਈ ਜਾਂਦੀ ਹੈ, ਕੋਈ ਥੱਲੇ ਬੂਟਿਆਂ ਦੇ ਉੱਤੇ ਪ੍ਰੋਪਰ ਸਪਰੇਅ ਨਹੀਂ ਪੈਂਦੀ, ਥੱਲੇ ਤੱਕ ਕਵਰ ਨਹੀਂ ਹੁੰਦੀ, ਪਾਣੀ ਵੀ 100 ਲੀਟਰ ਲਾਉਂਦੇ ਆ, ਉਹ ਆਪਣਾ ਗੈਰ ਸਿਫਾਰਸ਼ੀ ਜਿਹੜੀ ਸਪਰੇਅ ਨੋਜ਼ਲ ਨਾਲ ਵੀ ਆਪਣਾ ਫਾਇਦਾ ਨਹੀਂ ਹੁੰਦਾ। ਹੱਥ ਵਾਲੇ ਪੰਪ ਨਾਲ ਕਰ ਲਓ, ਬੈਟਰੀ ਵਾਲੇ ਨਾਲ ਕਰ ਲਓ, ਟਰੈਕਟਰ ਮਾਊਂਟਡ ਸਪਰੇਅਰ, ਵੱਡੇ ਬੂਮ ਸਪਰੇਅ ਜਿਨ੍ਹਾਂ ਦੀ ਨੋਜ਼ਲ ਦਾ ਮੂੰਹ ਹੇਠਾਂ ਵੱਲ ਨੂੰ ਹੁੰਦਾ, ਉਹ ਤੁਸੀਂ ਕਰ ਸਕਦੇ। ਕੋਨ ਟਾਈਪ ਸਿੰਪਲ ਨੋਜ਼ਲ ਆਪਾਂ ਵਰਤਣੀ ਹੁੰਦੀ, ਪਰ ਲਾਂਸ ਆ ਜਿਹੜੀ ਸਿੱਧਾ ਭੂਕਣਾ ਜਿਹਾ ਹੁੰਦਾ, ਉਹ ਬਹੁਤਾ ਕੰਮ ਆਪਣੀ ਸਪਰੇਅ ਦਾ ਕਰਨ ਦੇ ਵਿੱਚ ਜਿਹੜੀ ਅੜਚਣ ਆਉਂਦੀ ਆ। ਤਾਂ ਤੁਸੀਂ ਗੋਭ ਸਮੇਂ ਜਿਹੜੀ ਜਨੇਬ ਅੱਧਾ ਕਿੱਲੋ ਕਰ ਲਓ ਅਤੇ 10-12 ਦਿਨ ਬਾਅਦ ਮੁੰਜਰਾਂ ਨਿਕਲਣ ਦੇ ਸ਼ੁਰੂ ਦੇ ਵਿੱਚ ਹੀ ਐਮੀਸਟਾਰ ਟੌਪ 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਅਜੋਕਸੀ ਪਲੱਸ ਡਾਈਫੈਨਕੋਨਾਜ਼ੋਲ, ਜਾਂ ਤੁਸੀਂ ਜੇ ਰਿਪੀਟ ਕਰਨੀ ਹੈ ਅਜੋਕਸੀਸਟੋਬਨ ਪਲੱਸ ਡਾਈਫਨਕੋਨਾਜ਼ੋਲ, ਮਤਲਬ ਐਮੀਸਟਾਰ ਟੌਪ ਨੂੰ ਰਿਪੀਟ ਕਰਨਾ ਚਾਹੁੰਦੇ ਤਾਂ ਇਹ ਵੀ ਕਰ ਸਕਦੇ। ਮਤਲਬ ਇੱਕ ਤੁਸੀਂ ਗੋਭ ਟਾਈਮ ਤੇ ਇੱਕ ਮੁੰਜਰਾਂ ਨਿਕਲਣ ਦੇ ਸ਼ੁਰੂ ਦੇ ਵਿੱਚ ਰਿਪੀਟ ਕਰਨੀ ਲਾਜ਼ਮੀ ਆ। ਜੇ ਤੁਹਾਡੀ ਬਾਸਮਤੀ ਫਸਲ ਮਤਲਬ ਪੁਰਾਣੀਆਂ ਕਿਸਮਾਂ 'ਚ ਲੱਗੀ ਹੈ ਤਾਂ ਜ਼ਰੂਰਤ ਅਨੁਸਾਰ ਰਿਪੀਟ ਕਰੋ। ਇਹਦੇ ਵਿੱਚ ਜਿਹੜੀ ਤੁਹਾਨੂੰ ਵੀਡੀਓ 'ਚ ਦੇਖ ਰਹੇ ਆ, ਇਹ 'ਚ ਇੱਕ ਸਪਰੇਅ ਗੋਭ ਟਾਈਮ ਕੀਤੀ ਸੀ, ਪਰ ਬਾਅਦ 'ਚੋਂ ਨਿਸ਼ਾਨੀਆਂ ਫੇਰ ਨਜ਼ਰ ਆਈਆਂ ਤਾਂ ਫੇਰ ਜਿਹੜੀ ਸਪਰੇਅ ਰਿਪੀਟ ਕਰਾਈ ਨਾਲ ਦੀ ਨਾਲ, ਤਾਂ ਉਹਦੇ ਵਿੱਚ ਜਿਹੜਾ ਹੈਗਾ ਚਾਹੇ ਕਿ ਜਿਹੜੀਆਂ ਮੁੰਜਰਾਂ ਨਿਕਲ ਰਹੀਆਂ ਸੀ, ਪਰ ਇਦੋਂ ਬੈਟਰ ਆ ਕਿ ਮੁੰਜਰਾਂ ਨਿਕਲਣ ਦੇ ਸ਼ੁਰੂ ਦੇ ਵਿੱਚ ਹੀ ਆਪਾਂ ਜੇ ਕਰ ਦਈਏ ਆਪਾਂ ਨੂੰ ਵਧੀਆ ਰਿਜ਼ਲਟ ਮਿਲੂ। ਇੱਕ ਗੋਭ ਟਾਈਮ ਅਤੇ ਇੱਕ ਮੁੰਜਰਾਂ ਨਿਕਲਣ ਦੇ ਸ਼ੁਰੂ 'ਚ, ਮਤਲਬ ਨਸਾਰੇ ਤੋਂ 10 ਕੁ ਦਿਨ ਪਹਿਲਾਂ ਕਰਕੇ ਅਤੇ 10-12 ਦਿਨਾਂ 'ਤੇ ਫੇਰ ਉਹਨੂੰ ਜਿਹੜੀ ਹੈਗੀ ਹੈ ਸਪਰੇਅ ਤੁਸੀਂ ਰਿਪੀਟ ਕਰ ਦਿਓ ਤਾਂ ਬਹੁਤ ਵਧੀਆ ਨਤੀਜਾ ਮਿਲੂਗਾ। 200 ਲੀਟਰ ਪਾਣੀ ਦੇ ਵਿੱਚ ਆਪਾਂ ਸ਼ਾਮ ਨੂੰ ਕੋਸ਼ਿਸ਼ ਕਰਨੀ ਸਪਰੇਅ ਕਰਨ ਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।